ਜਿਹਦੇ ਪਿੱਛੇ ਦਿਲ ਤੇਰਾ ਖੋਇਆ ਖੋਇਆ ਰਹਿੰਦਾ ਹੈ, ਸੁਣਿਆ ਉਹ ਮੰਗਲ ਹਠੂਰ ਪਿੰਡ ਰਹਿੰਦਾ ਹੈ। ਹਠੂਰ ਪਿੰਡ ਵਾਲਾ ਮੰਗਲ ਅੱਜ ਕੱਲ੍ਹ ਆਸਟ੍ਰੇਲੀਆ ਦੀ ਯਾਤਰਾ ਤੇ ਹੈ। ਆਸਟ੍ਰੇਲੀਆ ਦੇ ਆਪਣੇ ਟੂਰ ਦੇ ਉੱਪਰ ਮੰਗਲ ਹਠੂਰ ਪਹੁੰਚੇ ਹੋਏ ਨੇ ਮੈਲਬਨ ਦੇ ਕਸਬੇ ਡੈਂਡੀਨੋਂਗ ਦੇ ਵਿੱਚ, ਜਿੱਥੇ ਕਿ ਬ੍ਰਦਰ ਹਵੇਲੀ ਦੇ ਵਿੱਚ ਬਿੱਕਰ ਫੂਲ ਅਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਅੱਜ ਉਹਨਾਂ ਦੀ ਮਹਿਫਿਲ ਕਰਵਾਈ ਜਾ ਰਹੀ ਹੈ। ਸੋ ਆਓ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਸੁਣਾਉਂਦੇ ਹਾਂ ਮੰਗਲ ਹਠੂਰ ਦੇ ਗੀਤ ਅਤੇ ਸ਼ਾਇਰੀ ਦੇ ਕੁਝ ਅੰਸ਼।
ਸੋਹਣੀ ਏ ਮਾਂ ਰੱਬ ਤੋਂ ਸੋਹਣੀ ਏ। ਵਧੀਆ ਲੱਗੀ ਜੀ ਗੱਲ? ਕਿੰਨੀ ਸੋਹਣੀ। ਮਾਂ ਨਾਜ਼ੁਕ ਫੁੱਲਾਂ ਤੋਂ, ਮਾਂ ਕੋਮਲ ਕਲੀਆਂ ਤੋਂ, ਮਾਂ ਸੁੱਚੀ ਸੱਚ ਨਾਲੋਂ ਤੇ ਮਿੱਠੀ ਮਿਸ਼ਰੀ ਡਲੀਆਂ ਤੋਂ। ਜਿਹੜੀ ਬਾਪੂ ਬੰਨ੍ਹਦਾ ਏ, ਉਹ ਜਿਹੜੀ ਬਾਪੂ ਬੰਨ੍ਹਦਾ ਏ, ਜਿਹੜੀ ਬਾਪੂ ਬੰਨ੍ਹਦਾ ਏ, ਉਸ ਪੱਗ ਤੋਂ ਸੋਹਣੀ ਏ। ਮਾਂ ਜਿਹਾ ਕੋਈ ਹੋਰ ਨਹੀਂ ਓਏ, ਮਾਂ ਸਭ ਤੋਂ ਸੋਹਣੀ ਏ।
ਮੈਲਬਨ ਦੇ ਟੂਰ ਦੇ ਉੱਪਰ ਪਹੁੰਚੇ ਹੋਏ ਪ੍ਰਸਿੱਧ ਗੀਤਕਾਰ ਮੰਗਲ ਹਠੂਰ ਐਨੀ ਦਿਨੀ ਆਪਣੀਆਂ ਮਹਿਫਲਾਂ ਨੂੰ ਲੈ ਕੇ ਚਰਚਾ ਦੇ ਵਿੱਚ ਹਨ। ਪਿਛਲੇ ਦਿਨੀ ਡੈਂਡੀਨੋਂਗ ਦੇ ਵਿੱਚ ਬ੍ਰਦਰ ਹਵੇਲੀ ਵਿਖੇ ਮੰਗਲ ਹਠੂਰ ਦੀ ਮਹਿਫਿਲ ਕਰਵਾਈ ਗਈ, ਜਿਸ ਦੇ ਵਿੱਚ ਮੰਗਲ ਹਠੂਰ ਦੀ ਨਵੀਂ ਕਿਤਾਬ ਟਿਕਾਣਾ ਕੋਈ ਨਾ ਵੀ ਰਿਲੀਜ਼ ਕੀਤੀ ਗਈ। ਆਏ ਹੋਏ ਦਰਸ਼ਕਾਂ ਨੇ ਮੰਗਲ ਹਠੂਰ ਦੇ ਨਵੇਂ ਪੁਰਾਣੇ ਗੀਤਾਂ ਦੇ ਸ਼ੇਰਾਂ ਨੂੰ ਰੱਜ ਕੇ ਮਾਣਿਆ ਅਤੇ ਇਸ ਸ਼ਾਮ ਨੂੰ ਯਾਦਗਾਰੀ ਬਣਾ ਦਿੱਤਾ।
ਜਿੱਥੇ ਤੇਰੀ ਮੇਰੀ ਗੱਲ ਤੁਰੇ ਨਾ, ਨੀ ਜਿੱਥੇ ਤੇਰੀ ਮੇਰੀ ਗੱਲ ਤੁਰੇ ਨਾ, ਇਹੋ ਜਿਹਾ ਠੇਕਾ ਥਾਣਾ ਕੋਈ ਨਾ। ਤੂੰ ਤੇ ਦੁਨੀਆ ਵਸਾ ਲਈ ਆਪਣੀ, ਸਾਡਾ ਅਜੇ ਵੀ ਟਿਕਾਣਾ ਕੋਈ ਨਾ। ਤੂੰ ਤੇ ਦੁਨੀਆ ਵਸਾ ਲਈ ਆਪਣੀ, ਸਾਡਾ ਅਜੇ ਵੀ ਟਿਕਾਣਾ ਕੋਈ ਨਾ। ਹੋਈ ਉਮਰ ਕੁਵਾਰੀ ਅੜੀਅਲ ਘੋੜੀ ਕਾਬੂ ਆਵੇ ਨਾ। ਟੀਨੇਜਰ ਅੜੀਅਲ ਘੋੜੀਆਂ ਵਰਗੇ ਹੋ ਜਾਂਦੇ ਬੇਲਗਾਮ। ਉਮਰ ਕੁਵਾਰੀ ਅੜੀਅਲ ਘੋੜੀ ਕਾਬੂ ਆਵੇ ਨਾ, ਕਰੋ ਦੁਆਵਾਂ ਕੋਈ ਸਾਹਿਬਾ ਮਿਰਜ਼ਾ ਅਖਵਾਵੇ ਨਾ। ਮੁੜ ਨਾ ਵਸਦਾ ਮੰਗਲ ਪੱਟਿਆ ਸੁਰਮੇ ਕਾਲੇ ਦਾ, ਕੰਡਿਆਂ ਦਾ ਕੀ ਦੋਸ਼ ਦੋਸਤਾਂ ਤੁਰਨੇ ਵਾਲੇ ਦਾ, ਕੰਡਿਆਂ ਦਾ ਕੀ ਦੋਸ਼ ਦੋਸਤਾਂ ਤੁਰਨੇ ਵਾਲੇ ਦਾ। ਜਿੰਨੀ ਛੇਤੀ ਸੱਪਣੀ ਕਿਸੇ ਦੇ ਡੰਗ ਮਾਰਦੀ, ਬਸ ਯਾਰੋ ਇੰਨੀ ਏ ਕਹਾਣੀ ਸਾਡੇ ਪਿਆਰ ਦੀ, ਬਸ ਯਾਰੋ ਇੰਨੀ ਏ ਕਹਾਣੀ ਸਾਡੇ ਪਿਆਰ ਦੀ।
ਇਸ ਮੌਕੇ ਤੇ ਬਿੱਕਰ ਬਾਈ ਫੂਲ ਹੁਣਾਂ ਨੇ ਵੀ ਆਪਣੇ ਗੀਤ ਦੀਆਂ ਲਾਈਨਾਂ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ।
ਉਹ ਬੜੇ ਚਿਰਾਂ ਪਿੱਛੋਂ ਵਤਨੀ ਮੁੜਿਆ, ਹਾਂ, ਪਿੰਡ ਲੱਗਦਾ ਸੀ ਥੁੜਿਆ ਥੁੜਿਆ, ਹੋ ਵੇਖੇ ਮੈਂ ਬੇਗਾਨੇ ਚਿਹਰੇ, ਹਾਏ ਅੱਖੀਓਂ ਹੰਝੂ ਚੋ ਗਏ। ਹੋ ਕਿਸੇ ਨੇ ਦੱਸਿਆ ਯਾਰ ਮੇਰੇ, ਕੁਝ ਖੋ ਗਏ ਕੁਝ ਮੋਹ ਗਏ। ਹੋ ਕਿਸੇ ਨੇ ਦੱਸਿਆ ਯਾਰ ਮੇਰੇ, ਕੁਝ ਖੋ ਗਏ ਕੁਝ ਮੋਹ ਗਏ।
ਮੰਗਲ ਹਠੂਰ ਦੇ ਗੀਤਾਂ ਅਤੇ ਸ਼ੇਰਾਂ ਨੂੰ ਦਰਸ਼ਕਾਂ ਨੇ ਖੂਬ ਸਰਾਹਿਆ। ਮੰਗਲ ਦੇ ਗੀਤ ਅਤੇ ਸ਼ੇਅਰ ਆਉਣ ਵਾਲੇ ਲੰਮੇ ਸਮੇਂ ਤੱਕ ਮੈਲਬਨ ਦੀਆਂ ਫਿਜ਼ਾਵਾਂ ਵਿੱਚ ਗੂੰਜਦੇ ਰਹਿਣਗੇ। BOL Punjabi Nu ਤੋਂ ਭੁਪਿੰਦਰ ਪਾਠਕ ਦੇ ਨਾਲ ਮੈਂ ਸੋਨੀ ਢਿੱਲੋਂ। ਤੁਸੀਂ ਰੱਖੋ ਆਪਣਾ ਖਿਆਲ, ਜੁੜੇ ਰਹੋ BOL Punjabi Nu ਦੇ ਨਾਲ।
ਤਖਤ ਵੀ ਜਾਵੇ, ਤਾਜ ਵੀ ਜਾਵੇ, ਤੇ ਬੋਲ ਚਾਲ ਲਿਹਾਜ਼ ਵੀ ਜਾਵੇ। ਤਖਤ ਵੀ ਜਾਵੇ, ਤਾਜ ਵੀ ਜਾਵੇ, ਬੋਲ ਚਾਲ ਲਿਹਾਜ਼ ਵੀ ਜਾਵੇ। ਹਾਏ ਇਸ਼ਕ ਵਣਜ ਵਿੱਚ ਘਾਟਾ ਹੀ ਘਾਟਾ, ਮੂਲ ਵੀ ਜਾਏ ਵਿਆਜ ਵੀ ਜਾਵੇ। ਸਦਕੇ ਜਾਈਏ ਸੋਹਣਿਆਂ ਵਾਲੇ ਕੀਤੇ ਹਾਰ ਸ਼ਿੰਗਾਰਾਂ ਉੱਤੇ, ਅੱਖ ਦਾ ਇੱਕੋ ਹੀ ਵਾਰ ਮੰਗਲਾ, ਭਾਰਾ ਪਵੇ ਹਜ਼ਾਰਾਂ ਉੱਤੇ। ਵਧੀਆ ਲੱਗੀ ਜੀ ਗੱਲ। ਸੁਰਮਾ ਬਣਿਆ ਕਿੱਦਾਂ? ਸੌ ਸੱਪਾਂ ਦਾ ਜ਼ਹਿਰ ਕੱਢ ਕੇ ਇੱਕ ਬੋਤਲ ਵਿੱਚ ਪਾਇਆ ਹੋਣਾ, ਸੌ ਸੱਪਾਂ ਦਾ ਜ਼ਹਿਰ ਕੱਢ ਕੇ ਇੱਕ ਬੋਤਲ ਵਿੱਚ ਪਾਇਆ ਹੋਣਾ, ਸੌ ਗੁਲਾਬ ਦੇ ਫੁੱਲ ਸਾੜ ਕੇ ਵਿੱਚ ਉਹ ਜ਼ਹਿਰ ਮਿਲਾਇਆ ਹੋਣਾ, ਸੌ ਜੋਗੀਆਂ ਪੜ੍ਹ ਸੌ ਮੰਤਰ ਸੌ ਸੌ ਵਾਰ ਹਿਲਾਇਆ ਹੋਣਾ, ਤੇ ਸੌ ਸੌ ਨਖਰਾ ਪੱਲੇ ਬੰਨ੍ਹ ਕੇ ਸੋਹਣਿਆ ਸੁਰਮਾ ਪਾਇਆ ਹੋਣਾ, ਤਾਂ ਦਾ ਫੇਰ ਬਣਾ ਕੇ ਤਰਕਸ਼ ਅੱਖ ਦਾ ਤੀਰ ਚਲਾਇਆ ਹੋਣਾ, ਹੈ ਵਾਂਗ ਹਿਰਨ ਹਠੂਰ ਦਾ ਮੰਗਲ ਯਾਰ ਵਿੱਚ ਲਪੇਟ ਦੇ ਆਇਆ ਹੋਣਾ, ਤੇ ਦੁੱਖ ਦੇ ਦਿਲ ਤੋਂ ਫੇਰ ਹਾਣੀਓ ਗੀਤ ਇਹ ਲਿਖਵਾਇਆ ਹੋਣਾ ਕਿ ਖੁਦ ਕੋਈ ਪੁਰਾਣੀ ਅਤੇ ਤਿੱਖੇ ਨੈਣਾਂ ਵਾਲਿਆਂ ਦੇ ਕੋਲ ਨਾ ਬਹੋ, ਆ ਸੁਰਮੇ ਤੇ ਸੱਪ ਵਿੱਚ ਇੱਕੋ ਜਿੰਨਾ ਜ਼ਹਿਰ, ਜਰਾ ਬਚ ਕੇ ਰਹੋ। ਅਜੇ ਮਹਿੰਦੀ ਵਿੱਚ ਕੁਝ ਹੌਸਲਾ ਏ, ਅਜੇ ਮਹਿੰਦੀ ਵਿੱਚ ਕੁਝ ਹੌਸਲਾ ਏ, ਉਹ ਜਿਹੜੀ ਦਿਲ ਦੇ ਰਾਜ ਲੁਕਾ ਜਾਵੇ, ਪਰ ਮੰਗਲਾ ਸੁਰਮਾ ਕਮਲਾ ਏ, ਦਿਲ ਦੁਖੇ ਤਾਂ ਢੋਲ ਵਜਾ ਜਾਵੇ। ਬਣ ਗਏ ਲਲਾਰੀ ਸਾਡੇ ਅੱਥਰੂ, ਬਣ ਗਏ ਲਲਾਰੀ ਸਾਡੇ ਅੱਥਰੂ, ਕੀਤੀ ਸੁਰਮੇ ਨਾ ਰੱਜ ਕੇ ਰੰਗਾਈ ਵੇ। ਪੂਣੀਆਂ ਦਾ ਰੰਗ ਕਾਲਾ ਹੋ ਗਿਆ, ਕੱਤਦੀ ਨੂੰ ਯਾਦ ਤੇਰੀ ਆਈ ਵੇ। ਪੂਣੀਆਂ ਦਾ ਰੰਗ ਕਾਲਾ ਹੋ ਗਿਆ, ਕੱਤਦੀ ਨੂੰ ਯਾਦ ਤੇਰੀ ਆਈ ਵੇ।